ਇੱਕ ਠੱਠੇ ਪਿੰਡ ਚੋਂ ਫੜੀ ਗਈ ਆ ਤੇ ਇੱਕ ਲੰਗਰਵਾਲ ਚੋਂ ਫੜੀ ਗਈ ਆ ਅ ਉੱਥੋਂ 200 ਲੀਟਰ ਸੀ ਇੱਥੇ 200 ਤੇ ਆਈ ਥਿੰਕ 150 ਹੋਏਗੀ ਇਹਦਾ ਕਿੰਨੀ ਕਿਸ਼ਨਾਬ ਬਣ ਜਾਣੀ ਸੀ ਔਰ ਕਿੰਨੀ ਕਿ ਨੁਕਸਾਨ ਆਈ ਥਿੰਕ ਨੀਅਰ ਬਾਊਟ 800 ਬੋਤਲਾਂ ਤੇ ਬਣੀ ਜਾਣੀ ਸੀ ਨੁਕਸਾਨ ਦਾ ਇੱਕ ਤੇ ਤੁਹਾਨੂੰ ਪਤਾ ਹੀ ਆ ਹਨਾ ਕਾਸ ਆਫ ਡੈਥ ਵੀ ਹੋ ਸਕਦਾ ਇਹਦੇ ਨਾਲ ਕੀ ਕਾਰਵਾਈ ਇਹ ਕਾਰਵਾਈ ਇਨਾਂ ਤੇ ਐਫਆਈਆ ਲਾਂਚ ਹੋਏਗੀ ਜੋ ਵੀ ਕਾਨੂੰਨੀ ਕਾਰਵਾਈ ਹੋ ਕੀਤੀ ਜਾਏਗੀ ਵਜੇ ਕੁਮਾਰ ਆਪਣੇ ਕੀ ਕਿੰਨੇ ਪਿੰਡਾਂ ਚ ਰੇਡ ਹੋਈ ਕੋਈ ਕਾਫੀ ਪਿੰਡਾਂ ਚ ਹੈ ਚਾਹੀਏ 7-8 ਪਿੰਡ ਰੇਡ ਕਿਤੇ ਆ ਜੇ ਅਲੀਵਾਲ ਵਗੈਰਾ ਕੇਸ ਕਾਸੀਵਾਲ ਵਗੈਰਾ ਠੱਠੇ ਪਿੰਡ ਰੇਡ ਕੀਤਾ ਜਿਹਦੇ ਦੌਰਾਨ ਠੱਠੇ ਪਿੰਡ ਚ ਸਾਨੂੰ ਜ਼ਮੀਨ ਚ ਨੱਪੀ 200 ਲੀਟਰ ਏਲਾਨ ਮਿਲੀ ਉਸ ਤੋਂ ਬਾਅਦ ਅਸੀਂ ਪਿੰਡ ਲੰਗਰਵਾਲ ਸਰਚ ਕੀਤੇ ਆ ਜਿੱਥੇ ਦੋ ਕਰਾਂ ਦੇ ਵਿੱਚੋਂ ਜ਼ਮੀਨ ਚ ਨੱਪੀ ਸ਼ਰਾਬ ਏਲਾਨ ਮਿਲਿਆ ਜਿੱਦੇ ਇੱਕ ਘਰ ਦੇ ਵਿੱਚ 150 ਲੀਟਰ ਤੇ ਇੱਕ ਤੇ 100 ਹੋਰ ਮਿਲੀ ਲੱਗਦਾ ਇਹ ਏਸ ਲਾਨ ਤੋਂ ਦੇਸੀ ਸ਼ਰਾਬ ਕਿੰਨੇ ਬਣਦੇ ਇਹ ਤਕਰੀਬਨ 90 ਤੋਂ 100 ਬੋਤਲਾਂ ਬਣਨੀ ਸੀ ਇਸ ਟੋਟਲ ਲਾਨ ਤੋਂ ਇਹਦਾ ਤੇ ਨੁਕਸਾਨ ਦਾ ਤੁਸੀਂ ਕੋਈ ਹਸਮਤ ਲਗਾ ਨਹੀਂ ਸਕਦੇ ਹੋ ਇਹਦੀ ਕੋਈ ਡਿਗਰੀ ਨਹੀਂ ਹੁੰਦੀ ਹੈ ਇਹਦੇ ਨਾਲ ਕਈ ਨਾ ਤੁਹਾਨੂੰ ਮੌਤ ਹੋ ਸਕਦੀਆਂ ਤੁਹਾਡੀ ਅੱਖਾਂ ਦੀ ਰੋਸ਼ਨੀ ਜਾ ਸਕਦੀ ਹੈ ਜੀ ਦੇਖਿਆ ਜਾਉ ਚੋਨਾ ਦੇ ਨੇੜੇ ਆ ਹੋ ਸਕਦਾ ਹੋ ਸਕਦਾ ਜੀ ਪਤਾ ਹੀ ਆ ਸਕਦੀ ਹੈ ਚੋਨਾ ਚ ਤੇ ਰੂਟੀਨ ਦੇ ਵਿੱਚ ਵੀ ਅਸੀਂ ਜਿਹੜੇ ਇਨਸ਼ਾਅਰ ਵਿੱਚੋਂ ਦਾ ਕੰਮ ਕਰਦੇ ਹੁੰਦੇ ਹਾਂ